ਕਹਿੰਦੇ ਕੁਆਰੀ ਲੜਕੀ ਭਾਵੇਂ ਸਾਰੀ ਉਮਰ ਆਰ ਸ਼ਿੰਗਾਰ ਕਰੀ ਜਾਵੇ, ਬੁਢਾਪੇ ਤੱਕ ਭਾਵੇਂ ਆਰ ਸ਼ਿੰਗਾਰ ਕਰੀ ਜਾਵੇ, ਪਰ ਉਹ ਸੁਹਾਗਣ ਨਹੀਂ ਕਹਾ ਸਕਦੀ। ਆਰ ਸ਼ਿੰਗਾਰ ਦੇ ਨਾਲ ਸੁਹਾਗਣ ਨਹੀਂ ਕੋਈ ਬਣ ਜਾਂਦਾ। ਤਜ ਕਠੋਰ ਕਾ ਸੰਗ ਸਦਾ ਗੁਰ ਸ਼ਰਨ ਗਹੋ, ਗੁਰ ਚਰਨਨ ਮੇ ਧਿਆਨ ਸਦਾ ਮੁਖ ਰਾਮ ਕਹੋ। ਕਠੋਰ ਜੀਵ ਦੀ ਸੰਗਤ ਛੱਡ ਕੇ, ਕਿ ਹੇ ਭਾਈ, ਕਠੋਰ ਜੀਵ ਦੀ ਸੰਗਤ ਛੱਡ ਕੇ ਜੀਵ ਨੂੰ ਹਮੇਸ਼ਾ ਗੁਰੂ ਦੀ ਸ਼ਰਨ ਵਿੱਚ ਰਹਿਣਾ ਚਾਹੀਦਾ ਹੈ। ਭਾਵ ਕਿ ਸਤਸੰਗ ਰੋਜ਼ ਸਰਵਣ ਕਰਨਾ ਚਾਹੀਦਾ ਹੈ। ਸਤਸੰਗ ਜਿਹੜਾ ਹੁੰਦਾ ਹੈ, ਸਾਡੇ ਮਨਾਂ ਦੀ ਮੈਲ ਨੂੰ ਧੋ ਦਿੰਦਾ ਹੈ, ਸਾਡੇ ਜਿਹੜੇ ਜਨਮਾਂ ਜਨਮਾਂ ਦੀ ਮੈਲ ਨੂੰ ਧੋ ਦਿੰਦਾ ਹੈ। ਸਾਡੇ ਮਨ ਦੀਆਂ ਜਿਹੜੀਆਂ ਦੁਵਿਧਾਵਾਂ ਹਨ, ਮਨ ਦੇ ਜਿਹੜੇ ਸਵਾਲ ਹੈ, ਉਹਨਾਂ ਨੂੰ ਖਤਮ ਕਰ ਦਿੰਦਾ ਹੈ। ਉਹਨਾਂ ਦਾ ਜਵਾਬ ਸਤਿਗੁਰ ਆਪ ਦਿੰਦੇ ਹਨ। ਹਮੇਸ਼ਾ ਹੀ ਗੁਰੂ ਚਰਨਾਂ ਦਾ ਧਿਆਨ ਧਰ ਕੇ ਮੁਖ ਤੋਂ ਪਰਮਾਤਮਾ ਦਾ ਨਾਮ ਉਚਾਰਨ ਕਰਨਾ ਚਾਹੀਦਾ ਕਿ ਹਮੇਸ਼ਾ ਗੁਰੂ ਵਾਲੇ ਬਣ ਕੇ ਗੁਰੂ ਦੀ ਗੱਲ ਨੂੰ ਮੰਨਣਾ ਹੈ, ਦੁਨੀਆ ਦੀ ਗੱਲ ਨੂੰ ਨਹੀਂ ਮੰਨਣਾ। ਕਿਉਂਕਿ ਜਦੋਂ ਆਪਾਂ ਦੁਨੀਆ ਦੀ ਗੱਲ ਨੂੰ ਮੰਨਣ ਲੱਗ ਪਵਾਂਗੇ, ਮਨਮੁਖਾਂ ਦੀ ਗੱਲ ਕਰਾਂਗੇ, ਤੇ ਉਹ ਮਨ ਦੇ ਮਗਰ ਲੱਗ ਕੇ, ਮਨ ਦੇ ਮਗਰ ਲੱਗ ਕੇ ਆਪਣੇ ਅਨੁਸਾਰ ਤੁਹਾਨੂੰ ਚਲਾਵੇਗਾ। ਤੇ ਜਦੋਂ ਗੁਰੂ ਵਾਲੇ ਦੀ ਗੱਲ ਕਰਾਂਗੇ, ਗੁਰਮੁਖ ਦੀ ਗੱਲ ਹੁੰਦੀ ਹੈ, ਹਮੇਸ਼ਾ ਉਹ ਤੁਹਾਨੂੰ ਗੁਰੂ ਦੀ ਗੱਲ ਕਰੇਗਾ। ਜਦੋਂ ਆਪਾਂ, ਇਹ ਜ਼ਰੂਰੀ ਨਹੀਂ ਕਿ ਇੱਥੇ 100 ਬੰਦਾ ਹੋਣਾ ਚਾਹੀਦਾ ਸਤਸੰਗ ਦੇ ਵਿੱਚ, 1000 ਬੰਦਾ ਫੇਰ ਸਤਸੰਗ ਹੁੰਦਾ ਹੈ। ਜਿੱਥੇ ਕਹਿੰਦੇ ਦੋ ਜੀਵ ਇਕੱਠੇ ਹੋ ਕੇ ਬੈਠ ਕੇ ਗੁਰੂ ਦੀ ਗੱਲ ਕਰਨ ਲੱਗ ਪਏ, ਚਾਰ ਜੀਵ ਬੈਠ ਕੇ ਗੁਰੂ ਦੀ ਗੱਲ ਕਰਨ ਲੱਗ ਪਏ, ਉਹ ਵੀ ਸਤਸੰਗ ਹੈ। ਤੇ ਜਿੱਥੇ ਦੋ ਜਣੇ ਰਲ ਕੇ ਬੈਠ ਕੇ ਦੂਸਰੇ ਦੀ ਨਿੰਦਿਆ, ਚੁਗਲੀ, ਬੁਰਾਈ ਕਰਨ ਲੱਗ ਪਏ, ਕਹਿੰਦੇ ਉਹ ਪਾਪ ਹੈ। ਚਾਹੇ ਦੋ ਜਣੇ ਹੋਣ, ਚਾਹੇ 100 ਜਣਾ ਹੋਵੇ, ਜਦੋਂ ਦੂਸਰੇ ਦੀ ਨਿੰਦਿਆ, ਚੁਗਲੀ, ਬੁਰਾਈ ਕਰਦੇ ਆ, ਤਾਂ ਫਿਰ ਗੁਰੂ ਪਿਆਰੀ ਸਾਧ ਸੰਗਤ, ਸਤਿਗੁਰੂ ਜੀ ਕਹਿੰਦੇ ਉਹ ਪਾਪ ਹੈ। ਨਤ ਪਤੀ ਸਾਥ ਪ੍ਰੀਤ ਸਦਾ ਮਨ ਕੀਜੀਐ, ਤਨ ਮਨ ਅਰਪੇ ਤਾਂ ਸਦਾ ਸੁਖ ਲੀਜੀਐ। ਕਿ ਨਿਤਾਂ ਪ੍ਰਤੀ ਪਤੀ ਪਰਮਾਤਮਾ ਮਨ ਨਾਲ ਕਿ ਮਨ ਨਾਲ ਆਪਣੇ ਮਨ ਦੇ ਵਿੱਚ ਪ੍ਰੀਤੀ ਕਰਨੀ ਚਾਹੀਦੀ ਹੈ। ਪ੍ਰਭੂ ਅੱਗੇ ਆਪਣਾ ਤਨ ਮਨ ਅਰਪਣ ਕਰਨ ਨਾਲ ਸੱਚਾ ਸੁੱਖ ਪ੍ਰਾਪਤ ਹੁੰਦਾ ਹੈ। ਤਨ ਮਨ ਕੀ ਹੈ? ਕਹਿੰਦੇ ਤਨ ਸਾਡਾ ਸਰੀਰ, ਮਨ ਉਹ ਰੂਹ ਆਤਮਾ ਜਿਹੜੀ ਪਰਮਾਤਮਾ ਦੀ ਅੰਸ਼ ਹੈ, ਔਰ ਤਨ ਕੀ ਹੈ? ਸਵਾਸਾਂ ਰੂਪੀ ਖਜ਼ਾਨਾ ਜਿਹੜਾ ਸਾਡਾ ਰੋਜ਼ ਦਾ ਰੋਜ਼ ਘਟਦਾ ਜਾਂਦਾ ਹੈ। ਤੇ ਸਾਡਾ ਜਿਹੜਾ ਤਨ ਹੈ, ਇਹਦੀ ਤਾਕਤ ਵੀ ਕਹਿੰਦੇ ਪਹਿਲਾਂ ਬਚਪਨ ਦੇ ਵਿੱਚ ਦੇਖੀਏ ਘੱਟ ਹੁੰਦੀ, ਫਿਰ ਜਵਾਨੀ ਦੇ ਵਿੱਚ ਜ਼ਿਆਦਾ ਹੈ ਤੇ ਬੁਢਾਪੇ ਦੇ ਵਿੱਚ ਫਿਰ ਘਟ ਜਾਂਦੀ ਹੈ। ਸਤਿਗੁਰੂ ਜੀ ਕਹਿੰਦੇ ਜਨਮ ਤੋਂ ਲੈ ਕੇ ਮੌਤ ਤੱਕ ਬਹੁਤ ਸਾਰੇ ਸਾਨੂੰ ਸਵਾਲ ਜਵਾਬ ਜ਼ਿੰਦਗੀ ਦੇ ਵਿੱਚ ਮਿਲ ਜਾਂਦੇ ਹਨ, ਸਵਾਲਾਂ ਦੇ ਜਵਾਬ ਵੀ ਮਿਲ ਜਾਂਦੇ ਹਨ। ਨਿਜ ਪਤੀ ਸਾਥ ਪ੍ਰੀਤ ਸਾਈ ਸੁਹਾਗਣੀ, ਪਤੀ ਬਿਨ ਨਾ ਆਨਾ ਹੇਰੇ ਸਭ ਵਡਭਾਗਣੀ। ਕਿ ਨਿਜ ਪਤੀ ਪ੍ਰਭੂ ਨਾਲ ਪ੍ਰੀਤ ਕਰਨ ਨਾਲ ਜੀਵ ਰੂਪੀ ਇਸਤਰੀ ਸੁਹਾਗਣ ਬਣ ਜਾਂਦੀ ਹੈ। ਕਿ ਨਿਜ ਪਤੀ ਪ੍ਰਭੂ ਨਾਲ ਪ੍ਰੀਤ ਕਰਕੇ ਜੀਵ ਰੂਪੀ ਇਸਤਰੀ ਸੁਹਾਗਣ ਬਣ ਜਾਂਦੀ ਹੈ। ਇੱਥੇ ਸੁਹਾਗਣ ਕਿਵੇਂ ਕਿਹਾ ਜਾ ਰਿਹਾ ਹੈ ਜਾਂ ਕਿਉਂ ਕਿਹਾ ਜਾ ਰਿਹਾ? ਜਿਹੜੀ ਸਾਡੀ ਰੂਹ ਹੈ, ਸਤਿਗੁਰ ਜੀ ਕਹਿੰਦੇ ਉਹ ਪਤਨੀ ਹੈ, ਤੇ ਜਿਹੜੇ ਉਹ ਪਰਮਾਤਮਾ ਹੈ ਉਹ ਪਤੀ ਹੈ। ਤੇ ਜੀਵ ਰੂਪੀ ਇਸਤਰੀ ਸੁਹਾਗਣ ਬਣ ਜਾਂਦੀ ਜਦੋਂ ਗੁਰੂ ਵਾਲੀ ਬਣ ਜਾਂਦੀ ਹੈ। ਕਹਿੰਦੇ ਕੁਆਰੀ ਲੜਕੀ ਭਾਵੇਂ ਸਾਰੀ ਉਮਰ ਆਰ ਸ਼ਿੰਗਾਰ ਕਰੀ ਜਾਵੇ, ਬੁਢਾਪੇ ਤੱਕ ਭਾਵੇਂ ਆਰ ਸ਼ਿੰਗਾਰ ਕਰੀ ਜਾਵੇ, ਪਰ ਉਹ ਸੁਹਾਗਣ ਨਹੀਂ ਕਹਾ ਸਕਦੀ। ਆਰ ਸ਼ਿੰਗਾਰ ਦੇ ਨਾਲ ਸੁਹਾਗਣ ਨਹੀਂ ਕੋਈ ਬਣ ਜਾਂਦਾ। ਸੁਹਾਗਣ ਬਣਦਾ ਪਤੀ ਦੇ ਨਾਲ, ਗੁਰਮੁਖ ਬਣਦਾ ਗੁਰੂ ਦੇ ਨਾਲ, ਮਨਮੁਖ ਬਣਦਾ ਮਨ ਦੇ ਨਾਲ। ਇਹ ਅਸੀਂ ਦੇਖਣਾ ਕਿ ਅਸੀਂ ਗੁਰਮੁਖ ਬਣਨਾ, ਮਨਮੁਖ ਬਣਨਾ ਜਾਂ ਕੀ ਬਣਨਾ ਹੈ। ਤੇ ਪ੍ਰਭੂ ਪਤੀ ਤੋਂ ਬਿਨਾਂ ਕੋਈ ਜੀਵ ਰੂਪੀ ਇਸਤਰੀ ਵੱਡੇ ਭਾਗਾਂ ਵਾਲੀ ਨਹੀਂ ਹੁੰਦੀ। ਕਹਿੰਦੇ ਪਤੀ ਦੇ ਨਾਲ ਹੀ ਪਤਨੀ ਦਾ ਜੀਵਨ ਸੋਹਣਾ ਲੱਗਦਾ ਹੈ। ਪਤੀ ਕਰ ਪਤਨੀ ਏਕ ਰਸਾਇਣ ਜੀਉ, ਮਾਤ ਬੜੀ ਛੋਟੀ ਸਮ ਭੈਣ ਜੀਉ। ਕਹਿੰਦੇ ਪਤੀ ਦਾ ਘਰ ਵੀ ਇੱਕ ਸੂਝਵਾਨ ਇਸਤਰੀ ਦੇ ਨਾਲ ਹੀ ਸ਼ੋਭਦਾ ਹੈ। ਕਿ ਭਾਈ ਜਿਵੇਂ ਕਹਿੰਦੇ ਆਪਣੇ ਤੋਂ ਵੱਡੀ ਔਰਤ ਹੋਵੇ ਉਹਨੂੰ ਭੈਣ ਮਾਂ ਦਾ ਦਰਜਾ ਤੇ ਛੋਟੀ ਨੂੰ ਭੈਣ ਦਾ ਦਰਜਾ ਦਿੱਤਾ ਜਾਵੇ ਤਾਂ ਘਰ ਸਾਡਾ ਸਵਰਗ ਹੋ ਜਾਂਦਾ ਹੈ। ਇਸ ਕਰਕੇ ਸਤਿਗੁਰ ਜੀ ਕਹਿੰਦੇ ਭਾਈ ਜਿਸ ਪਤਨੀ ਦਾ ਇੱਕ ਪਤੀ ਹੋਵੇ ਉਹ ਹਮੇਸ਼ਾ ਸੁਹਾਗਣ ਕਹਾਉਂਦੀ ਹੈ ਤੇ ਰਾਜ ਭਾਗ ਕਰਦੀ ਹੈ।
ਭਾਵ ਕਿ ਸੱਚਾ ਸੁਖ ਆਨੰਦ ਮਾਣਦੀ ਹੈ। ਤੇ ਸਤਿਗੁਰ ਜੀ, ਜਿਨ ਤਨ ਪਤੀ ਪਰਮੇਸ਼ਰ ਜਾਣਿਓ ਹੈ ਸਹੀ, ਸਦਾ ਸੁਹਾਗਣ ਨਾਰ ਪਾਏ ਦੁਖ ਨਾ ਕਹੀਂ। ਕਿ ਜਿਸ ਜੀਵ ਰੂਪੀ ਇਸਤਰੀ ਕੋਲ ਪਤੀ ਪਰਮਾਤਮਾ ਖਜ਼ਾਨਾ, ਕਿ ਜਿਵੇਂ ਸਾਡੀ ਰੂਹ ਕੋਲ ਜੇਕਰ ਗੁਰੂ ਖਜ਼ਾਨਾ ਕੋਲ ਹੈ ਤੇ ਉਹ ਹਮੇਸ਼ਾ ਸੁਹਾਗਣ ਰਹਿੰਦੀ ਹੈ ਅਤੇ ਉਸ ਨੂੰ ਕੋਈ ਵੀ ਦੁੱਖ ਨਹੀਂ ਹੁੰਦਾ। ਕਿ ਜਿਸ ਜੀਵ ਰੂਪੀ ਇਸਤਰੀ ਕੋਲ ਪਤੀ ਪਰਮਾਤਮਾ ਖਜ਼ਾਨਾ ਹੈ, ਉਹ ਹਮੇਸ਼ਾ ਸੁਹਾਗਣ ਰਹਿੰਦੀ ਹੈ, ਉਸ ਨੂੰ ਕੋਈ ਵੀ ਦੁੱਖ ਨਹੀਂ ਹੁੰਦਾ। ਕਹੇ ਰਵਿਦਾਸ ਪੁਕਾਰੇ ਜਪਿਓ ਨਾਮ ਦੁਇ, ਹਰ ਕਾਰਜ ਸੋ ਏਕ ਸਦਾ ਸੁਖ ਮਾਣੋ ਦੋਇ। ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਨੇ ਜੀਵ ਨੂੰ ਹਮੇਸ਼ਾ ਉਦਾਹਰਨਾਂ ਦੇ ਦੇ ਕੇ ਸਮਝਾਇਆ ਹੈ, ਬਹੁਤ ਵਧੀਆ ਵਧੀਆ ਉਦਾਹਰਨਾਂ ਦਿੱਤੀਆਂ ਜੀਵਨ ਦੇ ਵਿੱਚ। ਜੇਕਰ ਅਸੀਂ ਉਹ ਗੱਲਾਂ ਨੂੰ ਮੰਨ ਲਈਏ ਤਾਂ ਸਾਡਾ ਜੀਵਨ ਸੁਖੀ ਹੋ ਜਾਵੇਗਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਪੁਕਾਰ ਕੇ ਕਹਿੰਦੇ ਹਨ ਕਿ ਪਤੀ ਪਤਨੀ ਦੋਨਾਂ ਨੂੰ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ। ਕਿ ਪਤੀ ਔਰ ਪਤਨੀ ਨੂੰ, ਦੋਨਾਂ ਨੂੰ ਪਰਮਾਤਮਾ ਦਾ, ਪ੍ਰਭੂ ਦਾ ਨਾਮ ਜਪਣਾ ਚਾਹੀਦਾ ਹੈ। ਹਰ ਦਾ ਨਾਮ ਜਪਣ ਰੂਪੀ ਕਾਰਜ ਇੱਕ ਸ੍ਰੇਸ਼ਟ ਕਾਰਜ ਹੈ, ਜਿਸ ਦਾ ਸਿਮਰਨ ਕਰਕੇ ਦੋਨੋਂ ਪਤੀ ਪਤਨੀ ਸਦਾ ਸੁਖ ਮਾਣਦੇ ਹਨ। ਕਿ ਜਿਸ ਘਰ ਦੇ ਵਿੱਚ ਹਮੇਸ਼ਾ ਗੁਰੂ ਦੀ ਗੱਲ ਹੁੰਦੀ ਹੋਵੇ, ਕਹਿੰਦੇ ਜਿਸ ਪਰਿਵਾਰ ਦੇ ਵਿੱਚ ਹਮੇਸ਼ਾ ਸਤਸੰਗ ਦੀ ਗੱਲ ਹੁੰਦੀ ਹੋਵੇ, ਸੇਵਾ ਸਿਮਰਨ ਕਮਾਈ ਦੀ ਗੱਲ ਹੁੰਦੀ ਹੋਵੇ, ਉਹ ਘਰ ਦੇ ਵਿੱਚ ਦੁੱਖ ਕਦੇ ਆ ਨਹੀਂ ਸਕਦਾ। ਕਹਿੰਦੇ ਸਰੀਰ ਹੈ, ਇਹ ਸਰੀਰ ਨੂੰ ਦੁੱਖ ਸੁੱਖ ਆਉਂਦੇ ਰਹਿੰਦੇ ਹਨ। ਇਹ ਸਰੀਰ ਨੂੰ ਬਿਮਾਰੀਆਂ ਵੀ ਲੱਗਦੀਆਂ ਤੇ ਤੰਦਰੁਸਤ ਵੀ ਰਹਿੰਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਕੇ ਆਪਣਾ ਜੀਵਨ ਸਫਲਾ ਕਰ ਲਈਏ। ਇਸ ਕਰਕੇ ਹਮੇਸ਼ਾ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਫਰਮਾਉਂਦੇ, ਗੁਰ ਬਿਨ ਲਈ ਨਾ ਤੀਰ ਪੀਰ ਬਹੁ ਪਾਇਐ, ਲਏ ਅਨਾਦਰ ਸਭ ਠੌਰ ਜਹਾਂ ਜਾਏ ਹੈ। ਕਿ ਗੁਰੂ ਤੋਂ ਬਿਨਾਂ ਪਰਮਾਤਮਾ ਤੋਂ ਬਿਨਾਂ ਧੀਰਜ ਨਹੀਂ ਆਉਂਦੀ, ਮਨ ਦੇ ਵਿੱਚ ਠਹਿਰਾਉ ਨਹੀਂ ਆਉਂਦਾ। ਜੀਵ ਬਹੁਤ ਦੁੱਖ ਪਾਉਂਦਾ ਹੈ ਗੁਰੂ ਤੋਂ ਬਗੈਰ। ਪ੍ਰਭੂ ਨੂੰ ਭੁੱਲ ਕੇ ਜੀਵ ਜਿੱਥੇ ਵੀ ਜਾਂਦਾ ਹੈ, ਉਸ ਨੂੰ ਮਾਣ ਪ੍ਰਾਪਤ ਨਹੀਂ ਹੁੰਦਾ। ਕਿ ਗੁਰੂ ਤੋਂ ਬਿਨਾਂ ਜੀਵ ਨੂੰ ਮਾਣ ਪ੍ਰਾਪਤ ਨਹੀਂ ਹੁੰਦਾ। ਇਸ ਕਰਕੇ ਹਮੇਸ਼ਾ ਗੁਰੂ ਵਾਲੇ ਬਣ ਕੇ ਗੁਰੂ ਦਾ ਨਾਮ ਸਿਮਰਨ ਕਮਾਈ ਕਰਕੇ ਆਪਣਾ ਜੀਵਨ ਸਫਲਾ ਕਰੀਏ।